ਲਓ ਜੀ, India ਦਾ ਫਸਟ ਡੇ, ਪਰੌਂਠੇ ਖਾ ਰਹੇ ਆ ਮੂਲੀਆਂ ਵਾਲੇ। ਆ ਚੈੱਕ ਕਰਾਓ ਸੰਗਤ ਨਾਲ। ਨਾਲ ਦਹੀਂ, ਦੇਸੀ ਘਿਓ। ਆ ਗੋਭੀ ਦਾ ਅਚਾਰ ਬੜਾ ਘੈਂਟ ਆ। ਬਾਕੀ ਖਾ ਕੇ ਪਰੌਂਠੇ ਫਿਰ ਤੁਹਾਨੂੰ ਦਿਖਾਉਂਦੇ ਆ ਬਾਕੀ ਦਿਨ ਦੀਆਂ ਜਿਹੜੀਆਂ ਵੀ ਕਰਾਂਗੇ। ਲਓ ਵੀ, ਪਿੰਡ ਦਾ ਕਰੋ ਵਿਊ। ਇੱਧਰ ਤਾਰਾਂ ਪਾਉਣ ਲੱਗੇ ਮੈਂ, ਆਟੋਮੈਟਿਕ ਕਰਨ ਲੱਗੇ ਆ ਮੋਟਰ ਨੂੰ। ਟੈਂਕੀ ਭਰ ਜਾਇਆ ਕਰੂ ਆਪੇ, ਕੱਟ ਮਾਰ ਦਿਆ ਕਰਨਾ। ਟੈਂਕੀ ਖਾਲੀ ਹੋ ਜਾਇਆ ਕਰੂ, ਆਪੇ ਚੱਲ ਪਿਆ ਕਰੂਗੀ। ਉਹ ਸੁੱਚ ਲਾਉਣ ਲੱਗਾ ਹੋਇਆ ਮੁੰਡਾ। ਹਾਂ ਬਈ। ਕਿਹਦਾ ਨਹੀਂ, ਗਿਆਨੀ ਦਾ ਆਇਆ ਸੀ। ਇਹ ਆਪਾਂ ਬਾਈ ਕੁਆਟਰ ਪਾਏ ਸੀਗੇ, ਉਹਦਾ ਕਰਨ ਲੱਗੇ ਮੈਂ। ਚਾਹ ਪੀ ਲਓ ਪਹਿਲਾਂ, ਚਾਹ ਠੰਡੀ ਹੋ ਜਾਣੀ ਆ। ਜਾਣੀ ਪਹਿਲਾਂ ਦੋ ਸੀਗੀਆਂ ਤਾਰਾਂ, ਹੁਣ ਆਪਣੀਆਂ ਤਿੰਨ ਜਾਣਗੀਆਂ ਇਹਨੂੰ, ਹਨਾ? ਹਾਂ, ਨਹੀਂ, ਮੈਂ ਨਹੀਂ ਪੀਣੀ। ਮੇਰੀ ਵੀ ਆ ਤੇ ਪੀ ਲੈਂਦੇ ਆ। ਉਹ ਮੈਨੂੰ ਤਾਂ ਹਾਲੇ ਦੋਏ ਦਿਖਿਆ, ਉੱਪਰ ਉਹ ਸੀ ਨਾ ਕੌਲੀ।
ਪਾਣੀ।
ਲੈ, ਪੀ ਲਈ ਚਾਹ। ਚਾਹ ਨਾਲ ਹੀ ਪਾਣੀ ਬਣ ਗਿਆ। ਇੱਧਰ ਨੂੰ ਸਿੱਟ ਦਈਏ। ਤਰਨਜੋਤ ਸਿੰਘ ਪੌੜੀ ਤੋਂ ਇੰਨਾ ਡਰਦਾ ਹੈ।
ਉਹ ਲੈ, ਕਿੱਥੇ ਡਰਦਾ?
ਸਾਲਾ ਉੱਥੇ ਉਧਰ ਨੂੰ ਕਾਹਤੇ ਨਹੀਂ ਆਇਆ ਹੈਗਾ? ਕਿੰਨਾ ਗੇੜ ਪਾ ਕੇ ਆਇਆ ਉੱਪਰ ਦੀ।
ਕੰਮ ਸੀ ਉੱਧਰ ਇੱਕ।
ਅਮਰੂਦ ਬਹੁਤ ਵਧੀਆ ਲੱਗੇ ਮੈਨੂੰ।
ਟਰੇ ਫੜ ਕੇ ਥੱਲੇ ਨਿਕਲ ਆਇਆ।
ਉਤਰ ਜੂਗਾ।
ਕੱਪ ਨਾ ਭੰਨਦੀਂ।
ਆਪ ਚਾਹੇ ਗਿਰ ਜੀਂ, ਕੱਪ ਨਹੀਂ ਥੱਲੇ ਜਾਣੇ ਚਾਹੀਦੇ।
ਸਾਲੇ ਦੀ ਬੈਲ ਜੀ ਉਹ ਬਸ ਆਹ।
ਨਾ, ਬੈਲ change ਕਰ ਦੇ।
ਕਰਤੀ। ਆਹ ਕਿਹਦਾ ਆ ਗਿਆ?
ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਛਾ ਜੀ, ਸਤਿ ਸ਼੍ਰੀ ਅਕਾਲ। ਠੀਕ ਠਾਕ? ਕਾਹਦੇ ਵਾਸਤੇ?
ਗਿਰ ਗਿਆ ਸੀ। ਤੂੰ ਡਰਦਾ ਹੀ ਬਾਹਲਾ।
ਬਸ, ਬਸ, ਬਸ।
ਠੀਕ ਆ, ਆ ਜਾਓ ਜੀ, ਪਿੰਡਾਂ ਘਰੇ ਆ ਜਾਓ। ਠੀਕ ਹੈ ਜੀ।
ਕਰਦੇ ਕਹਾਣੀ।
ਉਹਨੂੰ ਫੜਾ ਮਾੜਾ ਜਿਹਾ ਇੱਥੋਂ, ਕਹ ਬੱਸ ਕਰ, ਸਰਪੰਚ ਆਉਂਦਾ।
ਹੈਗਾ ਦੇਖ ਤਾਂ ਵਿੱਚ।
ਪੇਚ ਕਿਹੜੇ ਹੁੰਦੇ ਨੇ, ਬੜੇ ਛੋਟੇ?
ਛੋਟੇ ਲੱਗਣਗੇ ਐਡੇ ਐਡੇ ਕੁ।
ਉਹ ਦੇਖੋ, ਉਹ ਚ ਕਿੰਨੇ ਕੁ ਪੈਂਦੇ ਆ ਉਹ ਚ, ਕੁੱਤੇ ਚ।
ਉਰੇ ਲਿਆ ਸਾਲੇ। ਆ ਕਾਲੇ ਲਾ ਦਈਏ? ਕਾਲੇ ਕੱਢ ਲਾ।
ਕਾਲੇ ਲਾ ਦੀ। ਕਾਲੇ ਪਰ ਉਹ ਨਹੀਂ ਹੁੰਦੇ, ਆਹ ਵਿੰਡੋਆਂ ਵੁੰਡੋਆਂ ਵਾਲੇ ਹੁੰਦੇ ਨੇ ਆਹ।
ਇਹਦੇ ਆਹ ਛੋਟੇ ਦੇ ਨਾਲ ਦੇ ਕੱਢ, ਇਹਦੇ ਨਾਲ ਦੇ। ਆਹ ਲੈ, ਦੋ ਦੋਏ ਚਾਹੀਦੇ ਆ।
ਦੋ ਹੀ ਚਾਹੀਦੇ ਨੇ। ਕੰਧ 'ਚ ਤਾਂ ਮੈਨੂੰ ਲੱਗਦਾ ਚਿੱਟੇ ਚੱਲਦੇ ਆ। ਇਹ ਤਾਂ ਲੱਕੜ ਵਾਲੇ ਨੇ ਵਿੰਡੋ।
ਚਿੱਟੇ। ਆਹ ਲੱਗ ਜਾਣੇ ਨੇ। ਬਸ ਸਹੀ ਆ। ਲਿਆ ਉਹ ਦੇ, ਡਰਿਲ ਲਿਆ। ਇਹਦੀ ਉਹ ਚ ਬਿੱਟ ਦੂਜੀ ਪਾ ਇਹ ਚ। ਨਿੰਦਰ ਟਵਾਣੇ ਦਾ ਆ ਗਿਆ ਫੋਨ। ਆ ਪਾ, ਕਿਹੜਾ ਪਾਸਾ ਪਾਈ ਜਾਂਦਾ? ਠੀਕ ਆ।
ਲਓ ਜੀ।
ਆਪਣੀ। ਡੱਬੀ ਕੀ ਲਾਉਣੀ ਪੈਣੀ? ਆਹੀ ਲਾਉਣਾ?
ਹਾਂ।
ਅੱਛਾ, ਇਹਦੇ ਵਿੱਚ ਐ ਫਸਾਉਣੇ ਨੇ।
ਹਾਂ। ਬਸ, ਬਸ।
ਬਸ।
ਵਾਹ।
ਬਹੁਤ ਆ ਨਾ?
ਘੋੜੀ ਹੈਗੀ, ਹੁਣ ਉਹਦੇ ਵਿੱਚ ਹੀ ਤਾਰਾਂ ਪਾ ਦਈਏ।
ਆਹ ਲਾ ਕੇ ਦੇਖੀਏ ਮਾੜਾ ਜਿਹਾ।
ਦੇਖੋ। ਪੇਚਾਂ ਸੱਟ ਮਾਰਨੀ ਪਊ।
ਹੈਂ?
ਪੇਚਾਂ ਕਿੱਧਰ ਨੂੰ ਜਾਂਦਾ?
ਅੰਦਰ ਨੂੰ, ਅੰਦਰ ਨੂੰ। ਥੋੜ੍ਹਾ ਹੋਰ।
ਚਲੋ ਬਸ। ਜੇ ਟੁੱਟ ਵੀ ਨਾ ਜਾਵੇ ਪੇਚ।
ਇੱਕ ਪਾ ਲਓ ਜਿਹੜਾ ਮਰਜ਼ੀ। ਤਾਰ ਪਾਉਣੀ ਹੈ ਪੀਲੀ ਜੀ।
ਟੇਪ ਹੀ ਮਾਰ ਦੋ ਚਾਹੇ ਉਹਦੇ ਨਾਲ, ਉੱਪਰ ਦੀ ਕੱਢ ਦੋ ਬਸ ਹਨਾ, ਦੋਨੇ ਦੋਨੇ ਐਂਗਲਾਂ ਦੇ ਉੱਪਰ ਦੀ ਬਸ।
ਉੱਪਰ ਦੀ ਕੱਢਣੀ।
ਇਹਨੂੰ ਸਾਲੇ ਨੂੰ ਕਤੀੜ ਨੂੰ ਚੁੱਪ ਕਰਾ।
ਕਤੀੜ ਤਾਂ ਇੱਕ ਨਹੀਂ ਹੋਈ।
ਸਾਲਾ ਬਿਨਾਂ ਮਤਲਬ ਤੋਂ ਹੀ ਭੌਂਕੀ ਜਾਂਦਾ।
ਪਾਣੀ।
ਪਹੁੰਚ ਗਈ? ਛੋਟੀ ਰਹਿ ਗਈ।
ਉੱਪਰ ਚੜ੍ਹ ਕੇ ਲੈ ਖਿੱਚਣੀ ਪਊਗੀ।
ਉੱਪਰੋਂ ਖਿੱਚੀ ਵੀ ਆ, ਰੋੜਾ ਰੱਖਿਆ ਹੋਇਆ ਉੱਪਰ।
ਥੋੜੀ ਥੋੜੀ ਰਹਿ ਗਈ।
ਚੜਾਂ ਫਿਰ?
ਹਾਂ ਜੀ।
ਕਿੰਨੀ ਕੁ?
ਇਹ ਆਊਗੀ ਗਿੱਠ ਕੁ ਹੋਰ ਆਊ।
ਗਿੱਠ ਕਾ? ਇੱਕ ਮਿੰਟ, ਮੈਨੂੰ ਉੱਪਰ ਚੜ੍ਹਨ ਦੇ। ਲਓ ਬਈ, ਚੱਲੇ ਅਮਲੋ, ਗੱਡੀ ਰੈਡੀ। ਚੱਕ ਕੁੱਤੇ ਨੂੰ ਬਾਰ-ਬਾਰ ਅਲੱਗ-ਅਲੱਗ ਜਗ੍ਹਾ ਤੇ ਪੇਸ਼ ਕਰਦਾ ਹੈ ਬੰਦਾ।
ਆਹ ਬਣ ਗਿਆ ਕੁੱਤਾ ਕੁੱਤੇ ਵਾਲਾ
ਲਓ ਵੀ, ਟਰੈਕਟਰ ਦੇ ਟਾਇਰ change ਕਰਾਉਣ ਲੱਗੇ ਆ,
ਗਿਆ ਨੈਟ ਤੇ।
ਪਤਲੇ ਕੱਢ ਕੇ। ਪਹਿਲਾਂ ਆ ਨੇ, ਹੁਣ ਅਗਲੇ ਤੁਹਾਨੂੰ ਦਿਖਾਉਂਦੇ ਆ। ਦੂਜੇ ਪਾ ਨੇ ਉਹ ਤਿੰਨ ਲਾਈਨਾਂ ਜੀ ਵਾਲੇ। ਪਿਛਲੇ ਤਾਂ ਨਵੇਂ ਹੀ ਨੇ, ਇਹ ਤਾਂ
ਨਾਲ ਦੇ ਟਾਇਰ ਨਹੀਂ ਮੁਰਲੇ।
ਮੁਰਲੇ ਨਾਲ ਦੇ ਨੇ।
ਹਾਂ,
ਬਹੁਤ ਟਾਈਮ ਕੱਢ ਗਏ। ਚੱਲ ਕਿੰਨਾ ਗਿਆ, ਕਿੰਨੇ ਘੰਟੇ ਚੱਲ ਗਿਆ?
ਕੀ
ਬੈਟਰੀ ਕੱਢੀ ਵੀ ਆ।
ਪਾਇਆਵਾਂਗੇ?
ਅੱਛਾ, ਕੱਪੜਾ ਤਰਨ ਜੋ ਤਾਂ ਪੱਕਾ ਹੀ ਰੱਖਦੀ ਇਹਦੇ ਵਿੱਚ ਇੱਕ।
ਤਾਵਲੀ
ਇਹ ਵਿੱਚ ਕਟਾਉਣੇ ਆ ਟਾਇਰ, ਇਹ ਕੀ ਕਰੀਏ?
ਵਿੱਚ
ਕਿਹੜੀ ਕਾਬਲੇ ਉੱਪਰ ਛੱਟੇ ਦੀ, ਉੱਪਰ ਕੋਠੇ ਤੇ ਛੱਟੇ ਦੀ।
ਨਹੀਂ, ਇਹਨੂੰ ਵਿੱਚੇ ਕਟਾ ਦਿੰਦੇ, ਇਹ ਆਪਣੇ ਕੰਮ ਤਾਂ ਆਉਣੇ ਨਹੀਂ।
ਇੱਕ ਟਾਇਰ ਇਹਨੂੰ ਤਾਂ ਕੱਟ ਲੱਗਿਆ ਵਾ ਟਾਇਰ ਨੂੰ।
ਹੈਂ? ਹਾਂ,
ਪਰਲਾ ਸਾਫ ਆ। ਉਹ ਜਿਵੇਂ ਜਨਰੇਟਰ ਜਨਰੇਟਰ ਨੂੰ ਪਾ ਦਿੰਦੇ ਆ।
ਜਨਰੇਟਰ ਨੂੰ ਪਹਿਲਾਂ ਕਹੇ ਜੇ ਨੇ।
ਹਵਾ ਜੀ ਨਿਕਲੀ ਵੀ ਬਾਹਰ।
ਜਨਰੇਟਰ ਦਾ ਦੇਖ ਲਾਂਗੇ, ਫੋਨ ਕਰੂੰਗਾ ਮੈਂ ਉੱਥੇ ਜਾ ਕੇ। ਪਰ ਜਨਰੇਟਰ ਦੇ ਵੀ ਗੋਲ ਹੋਏ ਪਏ ਨੇ। ਲਓ ਬਾਈ, ਜਨਰੇਟਰ 'ਚ ਪਾ ਦੇ। ਜਨਰੇਟਰ ਦੇ ਤਾਂ ਜਮਾਂ ਹੀ ਗੋਲ ਹੋਏ ਪਏ ਨੇ। ਇਹ ਬਾਈ ਜਨਰੇਟਰ ਆ, ਇਹਨੂੰ 407 ਦਾ ਇੰਜਨ ਲੱਗਾ ਹੋਇਆ, ਟਾਟਾ 407 ਦਾ। ਇਹਨੂੰ ਇਹ ਪਾ ਦਿੰਦੇ ਆ। ਆਹ ਭਰ ਗਿਆ ਸਿਲੰਡਰ
ਭਰ ਗਏ, ਭਰ ਗਏ।
ਜਨਰੇਟਰ ਨੂੰ ਇਹ ਲਾ ਦੀ, ਉਹ ਤਾਂ ਗੰਜੇ ਹੋਏ ਪਏ ਨੇ ਜਮੀ ਗੋਲ। ਲਓ ਬਈ ਚੱਲੀਏ, ਚੱਲੀਏ
ਚਲੋ ਜੀ ਚੱਲੀਏ, ਚਲੋ। ਕਾਪੀਰਾਈਟ ਆਇਆ ਨਾ, ਬੰਦ ਕਰੋ।
ਬਸ ਚੱਲਦੇ ਆ ਹੁਣ ਤੇ ਜਾ ਕੇ ਪਹਿਲਾਂ ਟਾਇਰ change ਕਰਾ ਲੈਂਦੇ ਆ, ਫੇਰ ਆਪਾਂ ਦੇਖਦੇ ਆ ਬਾਕੀ ਦੇ ਕੰਮ। ਬਲੂਟੁੱਥ ਨਾਲ ਅਟੈਚ ਕਰਾ ਦੇ ਕਰਦੇ ਇਹਨੂੰ ਤਾਂ ਜਦੋਂ। ਲਓ ਬਈ ਪਹੁੰਚ ਗਏ। ਆਹ ਪਵਾਏ ਆ ਟਾਇਰ ਪੁਰਾਣੇ, ਤਾਂ ਜਮੇ ਹੀ ਹੋ ਗਿਆ ਸੀ ਕੰਮ ਜਿਹਾ। ਆਹ ਪੁਰਾਣੇ ਨੇ, ਇੱਕ ਸਾਫ ਸੀ, ਇੱਕ ਨੂੰ ਕੱਟ ਲੱਗਿਆ ਹੋਇਆ ਸੀਗਾ। ਇਹ ਬਾਈ ਰੱਖਦਾ ਸੀ 800 ਦੇ। ਇਹ ਫਿਰ ਉਹ 'ਚ ਪਾ ਦਾਂਗੇ ਜਨਰੇਟਰ 'ਚ। ਆਹ ਫਿਰ ਇੱਕ ਟਿਊਬ ਤਾਂ ਉਹੀ ਰੱਖ ਲਈ, ਉਹ ਠੀਕ ਆ। ਇਹਨੂੰ ਲੱਗੇ ਹੋਏ ਨੇ ਪੈਂਚਰ, ਇਹ 'ਚੋਂ ਹਵਾ ਘੱਟ ਜਾਂਦੀ ਹੈ, ਇਹ ਫਿਰ ਨਵੀਂ ਪਾ ਦਿੰਦੇ ਆ। ਬਾਕੀ ਆਹ ਟਾਇਰ ਤੇ ਉਹਨਾਂ ਦਾ ਬਹੁਤ ਫਰਕ ਆ, ਬਹੁਤ ਫਰਕ ਪੈ ਜਾਣਾ, ਮੂਹਰੋਂ ਖੜਮਾ ਉੱਚਾ ਹੋ ਜਾਣਾ। ਬਾਕੀ ਬਾਈ ਕੋਲ ਵੈਰਾਈਟੀ ਬਹੁਤ ਪਈ ਆ। ਇਹ BKT ਦਾ 14.5 ਦਾ।
ਚੱਕ ਕੇ ਦਿਖਾਵਾਂ, ਚੱਕ ਕੇ ਦਿਖਾਵਾਂ।
ਖੜਾ ਕਰ ਮਾੜਾ ਜਿਹਾ। ਉਹਦੀ ਆਹ ਚੀਜ਼ ਵੀ ਫਿਰ ਉਹ ਇੰਨਾ ਚੌੜਾ ਆ ਜਾਂਦਾ, ਉਹ ਇੱਥੋਂ ਐ ਸਿੱਧਾ ਹੋ ਜਾਂਦਾ ਉਹ ਦੂਜਾ ਜਿਹੜਾ।
ਜੇ ਮੰਨ ਲਾ ਹੁਣ 40% ਹੋ ਗਿਆ ਤੇਰਾ ਟਾਇਰ, 30% ਟਾਇਰ ਘਸਾਤਾ ਫੇਰ ਉਹ ਵੀ ਥੱਲੇ ਆ ਜਾਊਗਾ ਪ੍ਰੋਜੈਕਟ। ਜੇ ਮੰਨ ਲਾ ਹੁਣ ਤੂੰ ਘਸਾ ਹੀ ਦਿੱਤਾ ਟਾਇਰ, ਤਾਂ ਉਹਦੇ ਵਿੱਚ ਫਿਰ ਮੈਂ ਕੀ ਕਰੂੰਗਾ?
ਇੱਕ ਮਿੰਟ। ਅੱਛਾ, ਦੂਜਾ ਆਹ ਸੀ ਨਾ ਆਪਣਾ, ਆਹ ਹੈ ਭਾਈ,
ਇਹ ਨਾਲ ਲੱਗੂਗਾ।
ਇਹ ਲੱਗੂਗਾ ਨਾਲ, ਕਿਉਂਕਿ ਇਹਦੀ ਆਹ ਚੀਜ਼ ਜਿਹੜੀ ਹੈ ਨਾ, ਇਹ ਸਿੱਧੀ ਆ। ਇਹ ਸਿੱਧੀ ਹੋਣ ਕਰਕੇ ਇਹ ਇੱਥੋਂ ਚੌੜਾ ਹੋ ਗਿਆ, ਇੱਥੋਂ 1 ਇੰਚ ਦਾ ਫਰਕ ਪੈ ਜਾਂਦਾ ਇਹਦਾ। ਉਹ ਉੱਪਰੋਂ ਥੋੜ੍ਹਾ ਜਿਹਾ ਅੰਦਰ ਨੂੰ ਆ, ਉਹਦੇ ਕਰਕੇ ਨਾ ਇਹ ਫਿਰ ਨਾਲ ਲੱਗੂਗਾ ਸਪੈਂਡਲ ਦੇ। ਇਹ ਤਾਂ ਪੈਣਾ ਨਹੀਂਗਾ। ਹੈ ਸਾਈਜ਼ ਉਹੀ ਹੈ, ਇਹ ਵੀ 750 ਤੇ ਆਹ ਲੋ 750 16 ਦਾ ਹੀ ਆ।
ਟਿਊਬ ਤਾਂ ਪਾ ਲਾ ਵਿੱਚ ਹੀ,
ਟਿਊਬ ਕਿਹੜੀ?
ਟਿਊਬ ਇਹ ਚ ਤੇ ਆਹੀ ਪੈਣੀ ਆ।
ਇਹ 'ਚ ਤਾਂ ਨਵੀਂ ਪਾ ਦਿਓ।
ਮੈਂ ਉਹੀ ਪੁੱਛ,
ਹਾਂ, ਆਹ ਫਿਰ ਇਹ ਦਾਗੀ ਹੈ ਨਾ, ਐਵੇਂ ਫਿਰ ਹਵਾ ਹੁਵਾ ਨਾਲ ਲੀਕ ਹੋਣ ਲੱਗ ਜੂ। ਵਧੀਆ ਪਾ ਦੀ ਮੇਰਾ ਵੀਰ,
ਜੇ ਤੁਸੀਂ ਕਹਿ ਵੀ ਦਿੰਦੇ ਨਾ ਤਾਂ ਵੀ ਇਹਦੇ ਵਿੱਚ ਦੇਸੀ ਨਹੀਂ ਪਾ ਸਕਦੇ ਹੈਗੇ।
ਬਸ ਸਹੀ ਆ। ਕਿ ਪ੍ਰੈਸ਼ਰ ਜ਼ਿਆਦਾ ਪੈਂਦਾ ਇਹਨੂੰ।
ਟਾਇਰ ਦਾ ਪ੍ਰੈਸ਼ਰ ਬਹੁਤ ਹੈ ਜੀ, ਝੱਲਣਾ ਹੀ ਨਹੀਂ ਇਹਨੇ, ਝਾਲ ਹੀ ਨਹੀਂ ਝੱਲਣੀ। ਜੇ ਤੁਸੀਂ ਕਹੋਗੇ ਵੀ ਇਹ ਹਲਕੀ ਪਾ ਦੇ ਤਾਂ ਵੀ ਮੈਂ ਤੁਹਾਨੂੰ ਕਹਿ ਦਿੰਦਾ ਪੈਣੀ ਨਹੀਂ ਜੀ ਇਹ 'ਚ। ਇਹਦਾ ਤੁਹਾਡੀਆਂ ਟਿਊਬਾਂ ਹੀ ਤੁਹਾਡੀਆਂ ਰੀਜਨਲ ਨਿਕਲ ਆਈਆਂ, ਜੇ ਦੇਸੀ ਹੁੰਦੀਆਂ ਬਸ ਨਵੀਆਂ ਪੈਣੀਆਂ।
ਟਰੈਕਟਰ ਸਾਡਾ ਹਾਲ ਤਾਂ ਤੁਹਾਨੂੰ ਟਰੈਕਟਰ ਨਹੀਂ ਦਿਖਾਇਆ, 2010 ਮਾਡਲ ਆ।
ਅੱਛਾ ਜੀ, ਮੈਂ ਦੇਖ ਲਈ ਟਾਇਰ,
ਨਹੀਂ ਤੇ ਟਾਇਰ ਦੇਖ ਲੈ, ਟਰੈਕਟਰ ਦੀ ਹਾਲਤ ਨਹੀਂ ਦੇਖੀ।
ਟਾਇਰ ਦੀ ਗੱਲ ਕਰ ਰਿਹਾ ਜੀ, ਟਾਇਰ ਇਹ 2010 ਮਾਡਲ ਨੇ।
ਟਰੈਕਟਰ ਦਾ ਕਲਰ ਵੀ ਇਹੋ ਜਿਹਾ ਨਾ ਵੀ ਜਿਵੇਂ ਹਾਲੇ 2 ਮਹੀਨੇ ਪਹਿਲਾਂ ਏਜੰਸੀ 'ਚੋਂ ਕਢਾਇਆ ਹੋਵੇ, ਇੰਨੀ ਸਾਂਭ ਆ।
ਅੱਛਾ ਜੀ, ਅੱਛਾ, ਵਾਹ ਜੀ, ਇਹ ਕਿਸੇ ਕਿਸੇ ਦੀ ਅਸਾਮ ਹੈ ਜੀ ਇਹ।
ਜੇ ਪਾਲਿਸ਼ ਮਾਰਦੀਆਂ ਇਹ ਲਿਸ਼ਕਦਾ ਕਿਤੋਂ, ਇਹ ਵੀ ਇੰਨਾ ਹਲਕਾ ਜਿਹਾ ਵੀ ਪੇਂਟ ਡੈੱਡ ਨਹੀਂ ਹੋਇਆਗਾ।
ਕਿਆ ਬਾਤ ਹੈ,
ਬਾਕਾ ਫਸਲ ਬੀਜੀ, ਅੰਦਰ ਖੜਨਾ ਮੁੜ ਕੇ ਜਾ ਕੇ,
ਅੰਦਰ ਕਰਕੇ ਹੀ ਬਚਿਆ ਹੋਇਆ ਜੀ।
ਅੰਦਰ ਕਰਕੇ ਬਚਾਇਆ। ਇੱਕ ਇੱਕ ਹੱਥ ਦੀ ਚਲਾਈ ਆ, ਮੰਗ ਮੈਂ ਦਿੱਤਾ ਨਹੀਂ ਕਦੇ।
ਬਸ ਉਹੀ ਤਾਂ ਰੌਲਾ ਹੀ ਹੈ ਜੀ। ਨਹੀਂ ਮੰਗਵੇਂ ਟਰਾਲੀਆਂ, ਮੰਗਵੇਂ ਟਰੈਕਟਰ ਜੀ।
ਮੰਗਵਾ ਨਹੀਂ ਦਿੱਤਾ, ਧੱਕਾ ਨਹੀਂ ਕਰਿਆ। ਜਿੱਥੇ ਲੋੜ ਆ ਟੋਚਨ ਦੀ, ਟੋਚਨ ਪਾਓ। ਇਹ ਨਹੀਂ ਵੀ ਨਜਾਇਜ਼ ਇਹ ਬੰਦਾ ਹਨਾ।
ਭਾਜੀ ਆਹ ਜਿਹੜੀ ਗੱਡੀ ਉਹ ਅੱਗੇ ਲਾ ਦੋਗੇ?
ਹਾਂਜੀ ਹਾਂਜੀ, ਲਾ ਨੇ
ਆਹ ਜਿਹੜੀ ਰੇਹੜੀ ਹੈ ਨਾ, ਰੇਹੜੀ ਦੀ ਅਗਲੀ ਸਾਈਡ ਉਹ ਲਾ ਦਿਓ, ਬਰੀਜ਼ਾ ਦੇ ਪਿੱਛੇ ਬਸ ਲਾ ਦਿਓ।
ਬਸ ਠੀਕ ਆ, ਓਕੇ।
ਮੈਂ ਟਾਇਰ ਉੱਥੇ ਹੀ ਰੱਖ ਦਿਓ, ਉਹ ਗੱਡੀ ਅੱਗੇ ਕਰ।
ਇਹ ਆ ਬਈ ਅਮਲੋਹ ਸ਼ਹਿਰ।
ਖਾਣਾ ਪੀਣਾ ਤਾਂ ਨਹੀਂ ਕੁਛ?
ਨਹੀਂ ਨਹੀਂ।
ਖਾਣਾ ਤਾਂ ਨਹੀਂ ਕੁਛ? ਜੂਸ ਜਾਸ ਪੀਣਾ ਦੇਖ ਲਾ।
ਲੋ ਭਾਈ ਜੂਸ ਖੜਿਆ ਅੱਜ।
ਉਹ ਹੈਗੇ ਆ ਸਾਹਮਣੇ ਰੇਹੜੀ।
ਹੈ ਜੀ।
ਜੂਸ ਜਾਸ ਪੀਣਾ ਦੇਖ ਲਾ।
ਨਹੀਂ ਨਹੀਂ, ਕੋਈ।
ਹਵਾ ਕਿੰਨੀ ਕਰਨੀ ਹੈ ਚ?
35।
35। BKT ਦਾ 14 ਦਾ ਕਿੰਨੇ ਦਾ ਪਿਛਲਾ?
14 ਦਾ ਪੈ ਰਿਹਾ ਹੈ 50,000, 4-500 ਦਾ ਪੈ ਰਿਹਾ।
ਜੋੜਾ?
ਹਾਂਜੀ।
50 ਦਾ ਮੰਨ ਕੇ ਚੱਲੀਏ। ਆਹ ਕਿੰਨੇ ਦਾ? 15 ਦਾ। 15 9 28 ਦਾ ਪੈ ਜੂ?
ਨਹੀਂ।
15 9 28 ਦਾ ਸੇਮ ਰਿਮ ਚ?
ਹਾਂਜੀ ਪੈ ਹਾਂਜੀ, ਸੇਮ ਨਹੀਂ, ਸਪੇਸ ਤੁਸੀਂ ਦੇਖਣੀ ਹੈ।
ਪ੍ਰਾਈਸ ਦਾ ਕਿੰਨਾ ਫਰਕ ਹੈ ਇਹਦਾ?
ਪ੍ਰਾਈਸ ਦਾ ਹੈਗਾ 5-6 ਹਜ਼ਾਰ ਦਾ ਫਰਕ ਹੈ ਜੀ।
ਥੋੜਾ ਜਿਹਾ ਉਹਦੇ ਨਾਲੋਂ ਲੁੱਕ ਵਧੀਆ ਬਣ ਜੂ ਹਨਾ।
ਪਿਛਲੇ ਤਾਂ ਉਹਦੇ ਨਵੇਂ ਹੀ ਨੇ।
ਨਹੀਂ, ਜਿਵੇਂ ਹੁਣ ਮੂਹਰੇ ਇਹ ਨੇ, ਜੇ ਪਿੱਛੇ 15 ਦੇ ਪੈ ਜਾਣ, ਭਰਮਾ ਜਿਹਾ ਹੋ ਜੂ ਕੰਮ।
ਹਾਂਜੀ।
14 ਨਾਲੋਂ।
ਪਿੱਛੇ ਸਪੇਸ ਹੈਗੀ ਹੈ।
ਹਾਂ।
ਬਸ ਕੋਈ ਚੱਕਰ ਨਹੀਂ, ਕੋਈ ਗੱਲ ਹੀ ਨਹੀਂ।
ਉੱਚੇ ਮਗਰੈਟਾਂ ਵਾਲਾ। ਉਹ ਜਿਹੜਾ ਪਹਿਲਾਂ ਆਉਂਦੇ ਹੁੰਦੇ ਸੀ, ਉਹਨਾਂ ਦਾ ਨੀਵਾਂ ਹੁੰਦਾ ਸੀ, ਉਹ ਚ ਸ਼ਾਇਦ ਨਾ ਪੈਂਦਾ ਹੋਵੇ।
ਮਤਲਬ ਇੰਨਾ ਕੁ ਸੀਨ ਲਓ ਜੀ, ਆਪਾਂ ਪੇਮੈਂਟ ਵੀ ਕਰਿਆ, ਇਹ ਕੰਮ ਹੋ ਗਿਆ ਇੱਕਣ ਇੱਕਣ।
ਚਲੋ ਵੀ ਟਾਇਰ ਪੈ ਗਏ, ਆ ਵੀ ਚੱਕ ਲਾ। ਇਹਨੂੰ ਐਂ ਕਰ, ਇਹਨੂੰ ਵਿਚਾਲੇ ਰੱਖ ਲਾ।
ਉਹਦੇ
ਇਹ ਸਾਲਾ ਵਿਚਾਲੇ ਵੀ ਨਹੀਂ ਲੋਟ ਆਉਣਾ।
ਚਾਬੀ ਹੋ
ਹੈ?
ਚਾਬੀ ਚਾਬੀ।
ਜਾਂ ਫਿਰ ਐਂ ਕਰ, ਉਹ ਜਿਹੜਾ ਪੱਲੜ ਜਿਹਾ ਨਾ, ਉਹਨੂੰ ਐਂ ਵਿਛਾ, ਉਹਦੇ ਉੱਤੇ ਰੱਖੂਗਾ ਇਹ। ਜਾਂ ਐਸ ਲੋਟ ਰੱਖ ਲਈਏ ਹਨਾ।
ਐਸ ਲੋਟ ਰੱਖ ਦੋ।
ਐਂ ਕਰ ਲੈਂਦੇ ਆ, ਇੱਕ ਮਿੰਟ ਦੇ। ਲਓ ਬਾਈ, ਟਾਇਰ ਰੱਖ ਲਏ, ਹੁਣ ਚੱਲਦੇ ਆਂ। ਚੱਲ ਵੀ ਅੜੀ। ਲੈ। ਹੋਰ ਤਾਂ ਨਹੀਂ ਆਪਾਂ ਕੁਛ ਲੈਣਾ ਹਨਾ?
ਨਹੀਂ ਜੀ।
ਬਸ ਸਿੱਧਾ ਚੱਲੀਏ।
ਪਿਛਲੇ ਨਾ ਵੱਜਣ ਉਹ 'ਚ ਜਾ ਕੇ ਹਨਾ।
ਉਹਨਾਂ ਦੀ ਮਿਲੀ ਨਹੀਂ ਰੱਸੀ ਜੀ ਉਹ।
ਕੋਈ ਨਹੀਂ, ਦੇਖ ਲੈਂਦੇ ਆ, ਹੌਲੀ ਹੌਲੀ ਲੈ ਜਾਂਦੇ ਹਾਂ, ਇੱਥੇ ਤੱਕ ਤਾਂ ਜਾਣਾ ਆਪਾਂ ਨੇ।
ਇੱਕਦਮ ਰੇਸ ਨੂੰ।
ਚਲੋ ਜੀ, ਹੁਣ ਆਪਾਂ ਜਾ ਰਹੇ ਹਾਂ, ਇੱਥੋਂ ਨਿਕਲੀਏ ਅਮਲੋਹ ਚੋਂ। ਲਓ ਬਾਈ, ਬਾਕੀ ਇਹ ਬਲੌਗ ਇੱਥੇ ਤੱਕ ਆ, ਬਾਕੀ ਮਿਲਦੇ ਆ ਆਪਾਂ ਕਿਸੇ ਹੋਰ ਬਲੌਗ 'ਚ। ਤੇ ਟਾਇਰ ਆਪਾਂ ਇਹ ਹੁਣ ਹਨੇਰਾ ਹੋ ਜਾਣਾ ਜਾਂਦਿਆਂ ਨੂੰ, ਕੱਲ੍ਹ ਨੂੰ ਫਿੱਟ ਕਰਾਂਗੇ। ਤੇ ਬਾਕੀ ਫਿੱਟ ਕਰਕੇ ਅਗਲੇ ਬਲੌਗ 'ਚ ਦਿਖਾਵਾਂਗੇ ਤੁਹਾਨੂੰ ਲੁੱਕ ਕਿਹੋ ਜਿਹੀ ਲੱਗਦੀ ਆ। ਓਕੇ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ। ਲਓ ਬਈ, ਬਲੌਗ the and ਕਰਨ ਨੂੰ ਫਿਰਦੇ ਸੀ, ਪਰ ਜਾਂਦੇ ਨੂੰ ਲਾਣੇਦਾਰ ਨੇ ਗੰਨਿਆਂ ਦੀ ਟਰਾਲੀ ਭਰੀ ਵੀ ਆ। ਮੈਂ ਕਿਹਾ ਚੱਲ ਸਟਾਏ ਆਉਂਦੇ ਆ। ਇੱਥੇ ਸਿੱਟਣੀ ਆਪਾਂ ਨੇ ਘਲਾੜ ਤੇ। ਆਓ ਘਲਾੜ ਆ, ਇੱਥੇ ਲਾ ਦੇਣੀ ਆ। ਪਹਿਲਾਂ ਕੰਡਾ ਕਰਾ ਲਈਏ ਇਹਦਾ। ਕੰਡਾ ਉਹ ਦਾਣਾ ਮੰਡੀ ਦੇ ਪਿੱਛੇ ਆ, ਉਹ ਕਰਾ ਕੇ ਫੇਰ ਲੈ ਕੇ ਆਉਂਦੇ ਆ ਇੱਥੇ। ਇਹ ਹੈਗਾ ਜੀ 475 ਆਪਣਾ। 60 ਦੇ ਆਪਣੇ ਟਾਇਰ ਕਰਾ ਲਏ, ਉਹ ਤੁਹਾਨੂੰ ਦਿਖਾਏ ਦਿੱਤੇ ਹਨਾ, ਉਹ ਫਿਰ ਫਿੱਟ ਕਰਕੇ ਦਿਖਾਵਾਂਗੇ। ਇਹ ਵੀ ਟਰੈਕਟਰ ਬਹੁਤ ਸਾਫ਼ ਆ, ਇੰਜਣ ਉਂਜਣ ਪੱਖੋਂ ਵਧੀਆ।
ਇੱਥੇ ਲਿਆਉਣਾ ਕੁੱਟਿਆ ਕਰ ਲਿਆ। ਚਲੋ ਚਲੋ ਲੰਘ।
ਉਹ ਹੋ ਜਾਓ ਭਾਈ ਪਰੇ।
ਬਸ ਇੱਥੋਂ ਘੁਮਾਉਣਾ ਆ ਝੁੰਗੀ ਦੇ ਪਰਲੇ ਪਾਸੇ। ਹਾਂ ਹਾਂ, ਇਹ ਵੀ ਤਕੜਾ ਕੱਟ ਹੈ। ਇੱਧਰ ਨੂੰ ਜਾੜ ਕੇ ਨਾ ਫੇਰ ਸਿੱਧੀ ਹੋ ਕੇ ਖੜੀ, ਨਹੀਂ ਮੂਹਰੇ ਬੈਕ ਬੂਕ ਲਾਉਣ ਦਾ ਪੰਗਾ ਨਾ।
ਬਸ ਇੰਨੇ ਕੋਈ ਲੋੜ ਨਹੀਂ, ਬਹੁਤ ਲੰਬਾਈ ਆ ਉਹਦੀ।
ਚੱਲ ਵੀ ਚੱਲ ਜਾ ਥੱਲੇ ਉਤਰ। ਹੋ ਗਏ ਜੀ ਕਿਲੋ। ਲਓ ਬਾਈ, ਫਰੂਟ ਲੈਣ ਲਈ ਰੁਕੇ ਸੀ। ਹੁਣ ਇਸ ਤੋਂ ਬਾਅਦ ਚੱਲਦੇ ਆ ਘਰ ਨੂੰ, ਉਸ ਤੋਂ ਬਾਅਦ ਬਲੌਗ ਦਾ ਹੀ ਸਮਾਪਤੀ। ਬਾਕੀ ਮਿਲਦੇ ਆ ਫਿਰ ਅਗਲੀ ਵਾਰ। ਕੇਲੇ ਵੀ ਦੇ 2 ਕਿਲੋ। ਹੈਂ? ਨਹੀਂ, ਦੋ ਤਾਂ ਫਿਰ ਜ਼ਿਆਦਾ ਹੋਣ, ਖਰਾਬ ਹੋ ਜਾਂਦੇ ਨੇ, ਖਾਣ ਵਾਲੇ ਇੰਨੇ ਹੈ ਨਹੀਂ। ਆ ਕਿੰਨੇ ਹੋ ਗਏ? ਚਲੋ ਇੰਨੇ ਰਹਿਣ ਦਿਓ, ਆਹੀ ਕਰ ਦਿਓ ਪੂਰੇ। ਦੇਖੋ ਬਾਈ ਫਰੂਟ, ਅਮਰੂਦ ਦੇਖ ਲਓ ਕਿੱਡਾ ਪਿਆ। ਅਨਾਰ ਕੀ ਰੇਟ ਲਾਤਾ?
200 ਰੁਪਏ ਕਿਲੋ।
200 ਦਾ। ਠੀਕ ਆ। ਅਨਾਰ ਵਾਲੇ ਰਹਿਣ ਦਿਓ, ਮੈਂ ਕੱਲ੍ਹ ਨੂੰ ਦੇਖਦਾ। ਇਹ ਕਿੰਨੇ ਹੋ ਗਏ ਆਪਣੇ?
170।
170। ਚਲੋ ਠੀਕ ਆ ਬਾਈ, ਮਿਲਦੇ ਆ ਫਿਰ ਕਿਸੇ ਹੋਰ ਵਲੌਗ 'ਚ। Okay bye.